ਟਰਾਂਸ ਫੈਟਸ ਜਿਹੜੇ ਆ, ਉਹ ਹਾਰਟ ਵਾਸਤੇ ਬੜੇ ਬੁਰੇ, ਦਿਲ ਦੀ ਨਾੜੀਆਂ ਵਾਸਤੇ, ਬਾਕੀ ਨਾੜੀਆਂ ਵਾਸਤੇ ਬੜੇ ਬੁਰੇ ਹੈਗੇ। ਕਿ ਕਿਹੜੇ ਹੈਲਦੀ ਫੂਡ ਹੈਗੇ, ਕਿਹੜੇ ਅਨਹੈਲਦੀ ਫੂਡ ਹੈਗੇ, ਕਿ ਹੈਲਦੀ ਡਾਈਟ ਕੀ ਚੀਜ਼ ਹੈ। ਇੱਕ ਜਿਹੜੀ ਐਨਰਜੀ ਡਰਿੰਕਸ ਹਨ, ਅ, ਇਹਦੇ ਬਾਰੇ ਚ ਉਹ ਕੀ ਕੁਆਂਟੀਟੀ ਚ ਲੈਂਦੇ ਨੇ, ਕਿ ਕੀ ਉਹਦੇ ਵਿੱਚ ਪ੍ਰੋਡਕਟਸ ਹੈਗੇ, ਕੀ ਉਹਦੇ ਵਿੱਚ ਸਪਲੀਮੈਂਟਸ ਹੈਗੇ, ਉਹ ਹਾਰਮਫੁਲ ਹੈਗੇ, ਦਿਲ ਵਾਸਤੇ ਵੀ ਹਾਰਮਫੁਲ ਹੈਗੇ, ਲਿਵਰ ਵਾਸਤੇ ਵੀ ਹਾਰਮਫੁਲ ਹੈ। ਕਈ ਅਸੀਂ ਦੇਖਿਆ ਕਿਡਨੀ ਫੇਲੀਅਰ ਵੀ ਐ- ਐਸੀ ਅ, ਚੀਜ਼ਾਂ ਨਾਲ ਆ ਰਿਹਾ। ਤੇ ਅਸੀਂ ਸਮਝਦੇ ਹਾਂ ਕਿ ਕੋਈ ਵੀ ਐਸੀ ਸਪਲੀਮੈਂਟ ਜਿਹੜੀ ਹੈ, ਬਿਨਾਂ ਸੁਪਰਵਿਜ਼ਨ ਦੇ ਨਹੀਂ ਲੈਣੀ ਚਾਹੀਦੀ।
ਇਹ ਅਲਕੋਹਲਿਕ ਕਿੰਨਾ ਕੁ ਜਿਹੜਾ ਖਤਰਨਾਕ ਹੈ ਇਹ ਹਾਰਟ ਦੀ ਡਿਸੀਜ਼ ਦੇ ਲਈ ਜਾਂ ਹਾਰਟ ਅਟੈਕ ਦੇ ਲਈ? ਅਫੀਮ ਬਾਰੇ ਜਾਂ ਦੂਸਰੇ ਨਸ਼ਿਆਂ ਬਾਰੇ ਇਹ ਇੱਕ ਮਿੱਥ ਪ੍ਰਚਲਿਤ ਹੈ ਕਿ ਇਹਦੇ ਨਾਲ ਬਲੱਡ ਪਤਲਾ ਰਹਿੰਦਾ, ਇਹ ਇਹ ਵੀ ਤਾਂ ਤੁਸੀਂ ਚਰਚਾ ਕਰਿਓ।
ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਿਸੇ ਨੂੰ ਵੀ ਅਲਕੋਹਲ ਲੈਣਾ ਚਾਹੀਦਾ, ਔਰ ਅਲਕੋਹਲ ਨਾਲ ਹਾਰਟ ਤੇ ਵੀ ਅਸਰ ਹੁੰਦਾ, ਲਿਵਰ ਤੇ ਸਭ ਤੋਂ ਜ਼ਿਆਦਾ ਹੈਗਾ, ਤਾਂ ਉਸ ਕਰਕੇ ਸਾਨੂੰ ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਰੀਏ। ਕਿ ਲੋਕ ਕਹਿੰਦੇ ਕਿ ਮੈਂ ਸੋਸ਼ਲ ਡਰਿੰਕ ਕਰਦਾ, ਬਟ ਅਨਫੋਰਚੂਨੇਟਲੀ ਉਹ ਸੋਸ਼ਲ ਜਿਹੜੇ ਅ, ਸਾਡੇ ਇਵੈਂਟ ਹੈ, ਉਹ ਆਲਮੋਸਟ ਰੋਜ਼ ਹੀ ਹੋ ਜਾਂਦੇ। ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਿਸੇ ਨੂੰ ਵੀ ਅਲਕੋਹਲ ਦਾ ਸੇਵਨ ਕਰਨਾ ਚਾਹੀਦਾ। ਮਿੱਥ ਹੈ, ਅ, ਸਾਡੇ ਇੰਟੀਰੀਅਰ ਆਫ Punjab 'ਚ ਕਾਫੀ ਕਾਮਨ ਹੈ। ਬਜ਼ੁਰਗ ਕਾਫੀ ਰਿਕਮੈਂਡ ਵੀ ਕਰਦੇ ਕਈ ਵਾਰੀ ਕਿ ਅਫੀਮ ਲੈਣ ਨਾਲ ਸਟ੍ਰੋਕ ਨਹੀਂ ਹੁੰਦੀ ਜਾਂ ਅਫੀਮ ਲੈਣ ਅਫੀਮ ਲੈਣ ਨਾਲ ਬਲੱਡ ਪਤਲਾ ਹੋ ਜਾਂਦਾ। ਮੈਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈਗਾ ਔਰ ਇਹ ਅ, ਕੋਈ ਇਹਦੇ ਬਾਰੇ ਮੈਡੀਕਲ ਜਾਂ ਸਾਇੰਟੀਫਿਕ ਉਹ ਨਹੀਂ ਹੈਗਾ ਕਿ ਇਹ ਕਰਕੇ ਕੋਈ ਸਾਨੂੰ ਲੈਣੀ ਚਾਹੀਦੀ, ਮੈਡੀਕਲ ਰੀਜ਼ਨ ਵਾਸਤੇ ਲੈਣੀ ਚਾਹੀਦੀ। ਤਾਂ ਮੈਂ ਸਮਝਦਾ ਕਿ ਡਰੱਗ ਐਡਿਕਸ਼ਨ ਕਿਸੇ ਵੀ ਫਾਰਮ ਜਿਹੜੀ ਹੈ, ਉਹ ਠੀਕ ਨਹੀਂ ਹੈਗੀ।
ਮਿੱਥ ਇਹ ਵੀ ਹੈਗੀ ਕਿ ਜਦੋਂ ਅਧਰੰਗ ਹੋ ਜੇ ਕਿਸੇ ਮਰੀਜ਼ ਨੂੰ ਤਾਂ ਤੁਸੀਂ ਨਾਲ ਦੀ ਨਾਲ ਦੇ ਦਿਓ, ਤੁਰੰਤ ਇਹ ਸਰਕੂਲੇਟ ਕਰਦੀ ਹੈ ਤੁਹਾਡੇ ਮਤਲਬ ਖੂਨ ਨਾਲ ਤੇ ਦਿਲ ਨਾਲ।
ਇਹਦੇ ਇਹਦੇ ਬਾਰੇ 'ਚ ਕੋਈ ਐਸਾ ਸਾਇੰਟੀਫਿਕ ਪ੍ਰੂਫ ਨਹੀਂ ਹੈ ਕਿ ਕਿਸੇ ਨੂੰ ਅਧਰੰਗ ਹੋ ਰਿਹਾ ਤੇ ਉਹਨੂੰ ਅਸੀਂ ਥੋੜ੍ਹੀ ਅਫੀਮ ਦੇਈਏ। ਉਹਨੂੰ ਅੰਡਰ ਡਾਕਟਰ ਸੁਪਰਵਿਜ਼ਨ ਹੀ ਦੇਣਾ ਚਾਹੀਦਾ। ਅਧਰੰਗ ਦੇ ਬੜੇ ਕਾਰਨ ਹੁੰਦੇ, ਬਲੀਡਿੰਗ ਵੀ ਕਾਰਨ ਹੁੰਦੀ ਹੈ, ਕਈ ਵਾਰੀ ਨਾੜੀ ਬੰਦ ਹੋ ਜਾਂਦੀ ਹੈ ਕਾਰਨ ਹੁੰਦੀ ਹੈ, ਹਾਰਟ ਤੋਂ ਕਲਾਟ ਜਾ ਕੇ ਬ੍ਰੇਨ ਜਾਂਦਾ, ਤਾਂ ਉਹ ਅਸੀਂ ਅਫੀਮ ਨਹੀਂ ਉਹਦੇ ਵਾਸਤੇ ਰਿਕਮੈਂਡ ਕਰਦੇ। ਅਗਰ ਨਾੜੀ ਦੇ ਬਲੌਕ ਕਰਕੇ ਆ ਤਾਂ ਨਾੜੀ ਦਾ ਇਲਾਜ ਹੋਣਾ ਚਾਹੀਦਾ। ਅੱਜ ਕੱਲ੍ਹ ਤੇ ਸਟ੍ਰੋਕ ਦਾ ਇਲਾਜ ਅਸੀਂ ਸਮਝਦੇ ਹਾਂ ਕਿ ਨਾੜੀ ਨੂੰ ਜਿੰਨੀ ਜਲਦੀ ਤੁਸੀਂ ਖੋਲੋਗੇ, ਗੋਲਡਨ ਆਵਰ ਖੋਲੋਗੇ, ਤਾਂ ਬੈਨੀਫਿਟ ਹੁੰਦਾ। ਤੇ ਇਸ ਕਰਕੇ ਡਾਇਗਨੋਜ਼ ਬੜਾ ਜ਼ਰੂਰੀ ਹੈ, ਚਾਹੇ ਉਹ ਤੁਸੀਂ ਐਮ ਆਰ ਆਈ ਕਰਕੇ ਕਰੋ ਜਾਂ ਸੀਟੀ ਸਕੈਨ ਕਰਕੇ ਕਰੋ, ਜਾਂ ਉਹ ਡਾਇਗਨੋਜ਼ ਕਰਨਾ ਬੜਾ ਜ਼ਰੂਰੀ। ਦੇਖੋ, ਹਾਰਟ ਅਟੈਕ ਦੇ ਜਿਹੜੇ ਸਿੰਪਟਮਸ ਹੈਗੇ ਆ ਕਿ ਦਰਦ ਹੁੰਦੀ ਹੈ, ਓਕੇ, ਰੈਟਰੋਸਟਰਨਲ ਜਿਹੜੀ ਸੈਂਟਰਲ ਬੋਨ ਹੈ, ਉਹਦੇ ਇਸ ਤਰ੍ਹਾਂ ਲੱਗਦਾ ਕਿ ਦਬਾਅ ਪੜ ਰਿਹਾ, ਕਿਸੇ ਨੇ ਪ੍ਰੈਸ਼ਰ ਪਾ ਦਿੱਤਾ, ਔਰ ਇਹ ਥੋੜ੍ਹੀ ਦੇਰ ਰਹਿੰਦੀ ਹੈ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਰਹੂਗੀ, ਆਸਤਾ ਆਸਤਾ ਵਧੂਗੀ ਔਰ ਵੱਧ ਕੇ ਥੋੜ੍ਹਾ ਸਪਰੈਡ ਕਰ ਸਕਦੀ ਹੈ, ਸ਼ੋਲਡਰਸ ਜਾ ਸਕਦੀ ਹੈ, ਇੰਟਰਸਕੈਪੂਲਰ ਏਰੀਆ ਜਾ ਸਕਦੀ ਹੈ, ਪੇਟ ਦੇ ਅਪਰ ਪਾਰਟ ਹੀ ਜਾ ਸਕਦੀ ਹੈ। ਅਗਰ ਐਸੇ ਸਿੰਪਟਮਸ ਆ ਰਹੇ ਹੈ ਤੇ ਫਿਰ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ। ਕਿਸੇ ਰਿਮੋਟ ਏਰੀਆ ਕਿਸੇ ਨੂੰ ਹੋਏ ਤੇ ਇੱਕ ਤੇ ਐਸਪਰੀਨ ਦੀ ਗੋਲੀ ਚਿਊ ਕਰਨੀ ਚਾਹੀਦੀ ਤਿੰਨ ਸੌ ਮਿਲੀਗ੍ਰਾਮ ਦੀ, ਇੱਕ ਸਟੈਟਿਨ ਆਉਂਦੀ ਹੈ, ਐਟੋਰਵਾਸਟੈਟਿਨ ਜਾਂ ਰੋਜ਼ੂਵਾਸਟੈਟਿਨ ਦਾ, ਉਹ ਲੈਣੀ ਚਾਹੀਦੀ।
ਅੱਧੀ ਗੋਲੀ ਸਾਰਬਿਟਰੇਟ ਦੀ ਜੀਭ ਦੇ ਥੱਲੇ ਰੱਖਣੀ ਚਾਹੀਦੀ। ਇਹਦੇ ਨਾਲ ਅਗਰ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ। ਹਾਰਟ ਅਟੈਕ, ਦਿਲ ਦੀ ਨਾੜੀ ਬੰਦ ਹੋਈ ਹੈ, ਅਜੇ ਹਾਰਟ ਮਸਲ ਡੈਮੇਜ ਨਹੀਂ ਹੋਇਆ, ਬਟ ਹਾਰਟ ਬੀਟ ਇਰੈਗੂਲਰ ਹੋ ਗਈ ਹੈ ਔਰ ਜਿਸ ਕਰਕੇ ਡੈਥ ਹੋ ਗਈ।
ਉਮਰ ਦਰਾਜ਼ ਨੇ ਤਾਂ ਹੋ ਗਿਆ ਹਾਰਟ ਅਟੈਕ। ਅੱਜ ਕੱਲ੍ਹ ਯੰਗ ਜਨਰੇਸ਼ਨ ਆ ਜਿਹੜੀ, ਉਹਦੇ ਵਿੱਚ ਕਿੰਨੇ ਕੁ ਮਾਮਲੇ ਤੁਸੀਂ ਦੇਖ ਰਹੇ ਹੋ?
ਸਟ੍ਰੈਸ ਇੱਕ ਬੜਾ ਇੰਪੋਰਟੈਂਟ ਕੰਪੋਨੈਂਟ ਹੈ। ਸਟ੍ਰੈਸ ਅਸੀਂ ਸਮਝਦੇ ਹਾਂ ਕਿ ਜਿਸ ਕਰਕੇ ਪ੍ਰੋਫੈਸ਼ਨਲ ਪਰਸਨਲ ਲਾਈਫ ਵਿੱਚ ਉਹ ਇੰਪੋਰਟੈਂਟ ਹੈ। ਦੂਸਰਾ ਇਹ ਹੈ ਕਿ ਜਿਹੜਾ ਅਸੀਂ ਜਿਮ ਜਾਂਦੇ ਹਾਂ, ਉਹਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਸਪਲੀਮੈਂਟਸ ਯੂਜ਼ ਹੁੰਦੇ ਆ, ਉਹ ਇੱਕ ਉਹਦੇ ਵਿੱਚ ਕਈ ਐਸੀ ਚੀਜ਼ਾਂ ਜਿਹੜੀਆਂ ਪ੍ਰੋਬਲਮ ਕ੍ਰੀਏਟ ਕਰ ਸਕਦੇ ਆ। ਉਹ ਕਈ ਯੰਗ ਬੰਦੇ ਬੜੀ ਅਨਲਿਮਿਟਿਡ ਕੁਆਂਟਿਟੀ 'ਚ ਲੈਂਦੇ ਆ, ਬਹੁਤ ਜ਼ਿਆਦਾ ਲੈਂਦੇ ਆ, ਔਰ ਕਈ ਡਰੱਗ ਅਬਿਊਜ਼ ਵੀ ਕਰਦੇ, ਜਿਸ ਕਰਕੇ ਵੀ ਹਾਰਟ ਅਟੈਕ ਹੁੰਦੇ।
ਦਿਲ ਸਰੀਰ ਦਾ ਬਹੁਤ ਮਹੱਤਵਪੂਰਨ ਅੰਗ ਹੈ। ਦਿਲ ਖੜ ਜਾਏ ਤਾਂ ਜਿਹੜਾ ਸਾਰਾ ਸਰੀਰ ਆ ਖੜ ਜਾਂਦਾ, ਕਿਉਂਕਿ ਹਾਰਟ ਤੁਹਾਡੇ ਸਰੀਰ ਨੂੰ ਪੰਪ ਕਰਦਾ, ਚਲਾਉਂਦਾ। ਜਿਸ ਤਰ੍ਹਾਂ ਇੱਕ ਮਸ਼ੀਨ ਦਾ ਜਿਹੜਾ ਸੈਂਟਰਲ ਪਾਰਟ ਹੈ, ਤਾਂ ਮਨੁੱਖੀ ਸਰੀਰ ਆ ਜਿਹੜਾ ਉਹ ਵੀ ਮਸ਼ੀਨੀ ਰੂਪ ਹੀ ਹੈ ਇੱਕ, ਔਰ ਉਹਦਾ ਸੈਂਟਰਲ ਪਾਰਟ ਹਾਰਟ ਹੈ, ਔਰ ਜਿਹੜਾ ਸਾਰੇ ਸਰੀਰ ਨੂੰ ਸਪਲਾਈ ਦਿੰਦਾ ਖੂਨ ਦੀ। ਔਰ ਦਿਲ ਦੇ ਰੋਗਾਂ ਦੇ ਬਾਰੇ ਅਸੀਂ ਚਰਚਾ ਕਰਾਂਗੇ, ਕਿਸ ਤਰ੍ਹਾਂ ਲੱਗਦੇ ਨੇ, ਕਿਸ ਤਰ੍ਹਾਂ ਦੇ ਜਿਹੜੇ ਸਿੰਪਟਮ ਆ, ਉਹਦੇ ਲੱਛਣ ਕਿਸ ਤਰ੍ਹਾਂ ਦੇ ਹੁੰਦੇ ਨੇ ਜਦੋਂ ਸਾਹਮਣੇ ਆਉਂਦੇ ਨੇ, ਉਹਦੇ ਕਾਰਨ ਕੀ ਰਹਿੰਦੇ ਨੇ, ਔਰ ਕੀ ਕਿਵੇਂ ਬਚਿਆ ਜਾ ਸਕਦਾ, ਕਿਸ ਤਰ੍ਹਾਂ ਦੇ ਇਲਾਜ ਆ ਜਿਹੜੇ ਹੁਣ ਮੌਜੂਦਾ ਸਮੇਂ ਦੇ ਵਿੱਚ ਹੈਗੇ ਨੇ। ਇਸ ਸਾਰੀ ਮੁਲਾਕਾਤ ਦੇ ਵਿੱਚ ਮੇਰੇ ਨਾਲ ਇਸ ਮੁਲਾਕਾਤ ਦਾ ਹਿੱਸਾ ਰਹਿਣਗੇ ਡਾਕਟਰ ਐਚ ਕੇ ਬਾਲੀ, ਔਰ ਲੰਬਾ ਤਜਰਬਾ ਉਹਨਾਂ ਦਾ, ਹਾਰਟ ਸਪੈਸ਼ਲਿਸਟ ਨੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪਹਿਲੀ ਗੱਲ ਤਾਂ ਕਿ ਬਿਮਾਰੀ ਦਾ ਪਰਹੇਜ਼ ਕਹਿੰਦੇ ਚੰਗਾ ਹੁੰਦਾ, ਡਾਕਟਰ ਵੀ ਕਹਿੰਦੇ ਨੇ ਕਿ ਪਰਹੇਜ਼ ਚੰਗਾ ਇਲਾਜ ਨਾਲੋਂ, ਤਾਂ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਦਿਲ ਦੀਆਂ ਗੰਭੀਰ ਬਿਮਾਰੀਆਂ ਪੈਦਾ ਹੋ ਰਹੀਆਂ ਨੇ?
ਇਹ ਤੁਸੀਂ ਬਿਲਕੁਲ ਠੀਕ ਕਿਹਾ, ਪਰਹੇਜ਼ ਹੀ ਕਰਨਾ ਚਾਹੀਦਾ। ਅਸੀਂ ਵੀ ਬਲੀਵ ਕਰਦੇ ਹਾਂ ਕਿ prevention is better than cure. ਤਾਂ ਪ੍ਰੀਵੈਂਟ ਕਰਨੇ ਦਾ ਸਭ ਤੋਂ ਬੜਾ ਇੰਪੋਰਟੈਂਟ ਤਰੀਕਾ ਕਿ ਸਾਡਾ ਲਾਈਫ ਸਟਾਈਲ ਠੀਕ ਹੋਏ। ਲਾਈਫ ਸਟਾਈਲ 'ਚ ਕੁਝ ਚੀਜ਼ਾਂ ਆਉਂਦੀਆਂ ਜਿਹੜੀਆਂ ਸਾਡੀਆਂ ਖਰਾਬ ਹੋ ਗਈਆਂ। ਇੱਕ ਤੇ ਡਾਈਟ ਸਾਡੀ ਖਰਾਬ ਹੋ ਗਈ ਹੈ, ਔਰ ਅੱਜ ਦੇ ਦਿਨ 'ਚ ਜਿੱਥੋਂ ਆਉਂਦਾ ਖਾਣਾ ਸਾਡਾ ਔਰ ਜਿਸ ਤਰੀਕੇ ਨਾਲ ਸਾਡੇ ਟੇਬਲ 'ਤੇ ਪਹੁੰਚਦਾ, ਉਹ ਅਸੀਂ ਸਮਝਦੇ ਕਿ ਹੈਲਦੀ ਨਹੀਂ ਹੈਗਾ। ਉਹਦੇ 'ਤੇ ਕੋਈ ਕੁਆਲਿਟੀ ਕੰਟਰੋਲ ਨਹੀਂ ਹੈਗਾ। ਉਹਦੇ 'ਚ ਕੀ ਐਡੀਸ਼ਨ ਕੀਤਾ ਜਾ ਰਿਹਾ, ਕਿਸ ਲੈਵਲ 'ਤੇ ਐਡੀਸ਼ਨ ਕੀਤਾ ਜਾ ਰਿਹਾ, ਉਹ ਇੰਪੋਰਟੈਂਟ ਕਾਰਨ ਹੈ ਕਿ ਅਸੀਂ ਆਪਣਾ ਕੁਆਲਿਟੀ ਕੰਟਰੋਲ ਕਰੀਏ ਫੂਡ ਦਾ। ਨਿਊਟ੍ਰੀਸ਼ਨ ਇੱਕ ਇੰਪੋਰਟੈਂਟ ਕਾਰਨ ਹੈ, ਅਨਹੈਲਦੀ ਹੋ ਗਿਆ। ਦੂਸਰਾ, ਸਾਡੀ ਫਿਜ਼ੀਕਲ ਐਕਟੀਵਿਟੀ ਬਿਲਕੁਲ ਘੱਟ ਹੋ ਗਈ ਹੈ। ਅੱਜ ਕੱਲ੍ਹ ਕੰਪਿਊਟਰ ਅਤੇ ਮੋਬਾਇਲ ਦੇ ਬਗੈਰ ਅਸੀਂ ਕੋਈ ਐਕਟੀਵਿਟੀ ਨਹੀਂ ਕਰਦੇ, ਆਊਟਡੋਰ ਗੇਮ ਨਹੀਂ ਹੈਗੀ, ਕੋਈ ਫਿਜ਼ੀਕਲ ਐਕਟੀਵਿਟੀ ਨਾਰਮਲ ਵੀ ਨਹੀਂ ਰਹੀ। ਉਹ ਸੈਕਿੰਡ ਗੱਲ। ਤੀਸਰਾ ਇੰਪੋਰਟੈਂਟ ਕਾਰਨ ਹੈ ਸਟ੍ਰੈਸ ਲੈਵਲ ਬਹੁਤ ਵੱਧ ਗਿਆ। ਸਾਡੀ ਪਰਸਨਲ ਲਾਈਫ 'ਚ ਵੀ ਵੱਧ ਗਿਆ, ਪ੍ਰੋਫੈਸ਼ਨਲ ਲਾਈਫ 'ਚ ਵੀ ਵੱਧ ਗਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਕੈਪੀਟਲਿਜ਼ਮ ਵਧਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਕੰਜ਼ਿਊਮਰਿਜ਼ਮ ਵਧਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਅਸੀਂ ਸਮਝਦੇ ਹਾਂ ਕਿ ਹਰ ਇੱਕ ਚੀਜ਼ ਸਾਨੂੰ ਹੁਣੇ ਹੀ ਮਿਲ ਜਾਣੀ ਚਾਹੀਦੀ, ਕੋਈ ਵੀ ਹੋਵੇ, ਤਾਂ ਉਹ ਪੋਸੀਬਲ ਨਹੀਂ ਹੁੰਦਾ, ਤਾਂ ਉਹ ਸਟ੍ਰੈਸ ਪ੍ਰੋਡਿਊਸ ਕਰਦਾ।
ਜੀ।
ਇਹ ਬਚਪਨ ਤੋਂ ਹੀ ਸ਼ੁਰੂ ਹੁੰਦਾ ਕਿ ਬਚਪਨ 'ਚ ਬੱਚੇ ਦੇ ਕਿੰਨੇ ਮਾਰਕਸ ਆਏ, ਉਹਨੇ ਟਾਪ ਕੀਤਾ ਕਿ ਨਹੀਂ ਕੀਤਾ, ਬਾਕੀ ਲੋਕ ਸਾਰੇ ਪੈਰਾਮੀਟਰਸ ਬੇਸਡ ਹੈ।
ਪੈਰਾਮੀਟਰਸ।
ਤਾਂ ਸਟ੍ਰੈਸ ਲੈਵਲ ਬੜਾ ਵੱਧ ਗਿਆ ਹੋਇਆ ਤੇ ਸਟ੍ਰੈਸ ਕਰਕੇ ਵੀ ਬਿਮਾਰੀਆਂ ਵੱਧ ਰਹੀਆਂ ਤੇ ਇਹ ਲਾਈਫ ਸਟਾਈਲ 'ਚ ਅਸੀਂ ਕੰਟਰੀਬਿਊਟ ਕਰਦੇ ਹਾਂ। ਔਰ ਕਈ ਚੀਜ਼ਾਂ ਮਿਸਯੂਜ਼ ਵੀ ਹੁੰਦੇ, ਅਬਿਊਜ਼ ਵੀ ਹੁੰਦੇ ਹਨ, ਕਈ ਡਰੱਗਸ ਹੋ ਗਏ ਹਨ, ਜਿਸ ਕਰਕੇ ਵੀ ਦਿੱਕਤ ਆਉਂਦੀ ਹੈ, ਉਹ ਵੀ ਵੱਧ ਰਹੀ ਹੈ। ਤੇ ਇਹ ਅਸੀਂ ਸਮਝਦੇ ਹਾਂ ਕਿ ਇਹਦਾ ਰੋਕਥਾਮ ਕਰਨ ਵਾਸਤੇ, ਪ੍ਰੀਵੈਂਟ ਕਰਨ ਵਾਸਤੇ ਸਾਨੂੰ ਬਚਪਨ ਤੋਂ ਹੀ ਆਪਣੀ ਲਾਈਫ ਸਟਾਈਲ ਨੂੰ ਠੀਕ ਕਰਨਾ ਪਊਗਾ। ਅੱਜ ਤੁਸੀਂ ਸਕੂਲ 'ਚ ਜਾਓ, ਉੱਥੇ ਫਾਸਟ ਫੂਡ ਕੰਟੀਨ 'ਚ ਮਿਲਦਾ ਓਕੇ, ਜਿਹੜਾ ਬਚਪਨ ਤੋਂ ਆਦਤਾਂ ਠੀਕ ਨਹੀਂ ਰਹਿ ਰਹੀਆਂ।
ਜੀ। ਬੱਚਿਆਂ ਨੂੰ ਇੱਕ ਚਿਪਸ ਦੀ ਬੜੀ ਆਦਤ ਹੈ ਕਿ ਇੱਕ ਅ, ਮੇਰੀ ਦੂਰ ਦੀ ਕਿਸੇ ਰਿਸ਼ਤੇਦਾਰ ਦੇ ਵਿੱਚ ਅਜਿਹਾ ਮਾਮਲਾ ਆਇਆ ਕਿ ਬੱਚਾ ਚਿਪਸ ਬਹੁਤ ਖਾਂਦਾ ਸੀ, ਕੁਝ ਦਿਨ ਪਹਿਲਾਂ ਉਹਦੀ ਡੈਥ ਹੋਈ ਆ। ਮਤਲਬ ਉਹ ਇੱਕ ਮਿੱਥ ਹੈ, ਹਾਲਾਂਕਿ ਉਹ ਕੋਈ ਕਹਿ ਨਹੀਂ ਸਕਦਾ ਕਿ ਉਹਦੇ ਖਾਣ ਨਾਲ ਹੋ ਗਈ, ਪਰ ਬੱਚਿਆਂ ਨੂੰ ਇਹ ਜਿਹੜੀ ਆਦਤ ਸ਼ੁਰੂ ਤੋਂ, ਮਤਲਬ ਹੈਲਦੀ ਲਾਈਫ ਸਟਾਈਲ ਬੱਚਿਆਂ ਦੇ ਲਈ ਵੀ ਤਾਂ ਧਿਆਨ ਦੇਣਾ।
ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਸਕੂਲ ਦੀ ਕੰਟੀਨ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ, ਇਹ ਫਾਸਟ ਫੂਡ ਇੱਕ ਨੋਰਮ ਬਣ ਗਿਆ। ਤੁਸੀਂ ਚਿਪਸ ਦੀ ਗੱਲ ਕੀਤੀ, ਚਿਪਸ ਬੇਸਿਕਲੀ ਇਹ ਟਰਾਂਸ ਫੈਟ ਯੂਜ਼ ਹੁੰਦੇ ਕਿ ਇਹ ਬੱਚੇ ਕਿਉਂ ਲਾਈਕ ਕਰਦੇ ਆ ਜਾਂ ਅਸੀਂ ਵੀ ਕਿਉਂ ਲਾਈਕ ਕਰਦੇ ਆ? ਉਹ ਇਸ ਕਰਦੇ ਆ ਕਿ ਟਰਾਂਸ ਫੈਟ ਜਿਹੜੇ ਉਹ ਕਿਸੇ ਚੀਜ਼ ਨੂੰ ਕ੍ਰਿਸਪ ਬਣਾਉਂਦੇ ਆ ਔਰ ਉਹਦਾ ਸ਼ੈਲਫ ਲਾਈਫ ਵਧਾਉਂਦੇ ਆ ਔਰ ਟੇਸਟ ਵਧਾਉਂਦੇ ਆ। ਤੇ ਇਸ ਕਰਕੇ ਇੱਕ ਤਾਂ ਸਟੋਰ ਕੀਤੇ ਜਾਂਦੇ ਆ, ਉਹ ਤੁਸੀਂ ਚਿਪਸ ਰੱਖੇ ਚਾਰ ਛੇ ਹਫ਼ਤੇ ਰੱਖ- ਰੱਖੇ ਜਾ ਸਕਦੇ ਆ। ਦੂਸਰਾ, ਟੇਸਟ ਅੱਛਾ ਲੱਗਦਾ ਔਰ ਕ੍ਰਿਸਪ ਲੱਗਦਾ ਹੈ, ਉਹ ਟਰਾਂਸ ਫੈਟ ਕਰਕੇ ਆ ਗਿਆ। ਟਰਾਂਸ ਫੈਟ ਦਾ ਮਤਲਬ ਹੈ ਕਿ ਕਿਸੇ ਆਇਲ ਨੂੰ ਅਸੀਂ ਬਾਰ-ਬਾਰ ਹੀਟ ਕਰੀਏ ਤਾਂ ਟਰਾਂਸ ਫੈਟਸ ਪ੍ਰੋਡਿਊਸ ਹੁੰਦੇ ਆ। ਤਾਂ ਟਰਾਂਸ ਫੈਟਸ ਜਿਹੜੇ ਆ ਉਹ ਹਾਰਟ ਵਾਸਤੇ ਬੜੇ ਬੁਰੇ ਆ, ਦਿਲ ਦੀ ਨਾੜੀਆਂ ਵਾਸਤੇ, ਬਾਕੀ ਨਾੜੀਆਂ ਵਾਸਤੇ ਬੜੇ ਬੁਰੇ ਹੈਗੇ। ਤੇ ਇਹ ਜਿਹੜਾ ਤੁਸੀਂ ਕਿਹਾ ਕਿ ਬਚਪਨ ਤੋਂ ਹੀ ਸਾਨੂੰ ਕਰਨਾ ਪਊਗਾ ਕਿ ਜਿਹੜੇ ਬਚਪਨ ਦੀ ਸਕੂਲ ਦੀ ਕੰਟੀਨਸ ਹੈਗੀਆਂ ਜਾਂ ਉਹਨਾਂ ਦੀ ਬੱਚਿਆਂ ਦੀ ਐਜੂਕੇਸ਼ਨ ਕਰਿਕੂਲਮ 'ਚ ਸਾਨੂੰ ਦੱਸਣਾ ਪਊਗਾ ਕਿ ਕਿਹੜੇ ਹੈਲਦੀ ਫੂਡ ਹੈਗੇ, ਕਿਹੜੇ ਅਨਹੈਲਦੀ ਫੂਡ ਹੈਗੇ। ਹੁਣ ਚਾਹੇ ਕੋਕਾ ਕੋਲਾ ਹੈ ਜਾਂ ਕੋਈ ਵੀ ਹੋਰ ਐਸੀ ਡਰਿੰਕ ਵੀ ਹੈਗੀ ਹੈ, ਇਹ ਸਾਰੇ ਸਾਡੇ ਬੱਚਿਆਂ ਦੇ ਕੰਟੀਨ 'ਚ ਨਾਰਮਲ ਮਿਲਦੀ ਹੈ ਔਰ ਇਹ children are getting hooked to it. ਇਹ ਸਾਡੇ ਜਿਹੜੇ ਮਲਟੀਨੈਸ਼ਨਲ ਕੰਪਨੀ ਨੇ, ਉਹ ਇਹੋ ਚਾਹੁੰਦੇ ਨੇ ਕਿ ਉਹ ਬਚਪਨ ਤੋਂ ਹੀ ਉਹਨਾਂ ਨੂੰ ਇਹ ਲੱਗ ਜਾਏ ਤਾਂ ਕਿ ਉਹ ਵੱਡੇ ਹੋ ਕੇ ਇਹਨੂੰ ਯੂਜ਼ ਕਰਦੇ ਰਹਿਣ। ਤੇ ਸਾਨੂੰ ਐਜ਼ ਅ ਨੇਸ਼ਨ ਵੀ ਸੋਚਣਾ ਪੈਣਾ ਤੇ ਐਜ਼ ਅ ਪੇਰੈਂਟ ਵੀ ਸੋਚਣਾ ਪੈਣਾ, as a important member of society ਵੀ ਸੋਚਣਾ ਪੈਣਾ ਕਿ ਬਚਪਨ ਤੋਂ ਅਸੀਂ ਅੱਛੀ ਹੈਲਦੀ ਉਹਨਾਂ ਦੀ ਐਜੂਕੇਸ਼ਨ ਕਰੀਏ ਕਿ ਹੈਲਦੀ ਡਾਈਟ ਕੀ ਚੀਜ਼ ਹੈ ਇੱਕ।
ਸਰ, ਤੁ- ਤੁਸੀਂ ਜੰਗਨ ਯੰਗੈਸਟ ਜਨਰੇਸ਼ਨ ਵੱਲ ਵਧ ਰਹੇ ਸੀ। ਮੈਂ ਬਚਪਨ ਤੋਂ ਜ- ਇੱਕ ਇੱਕ ਨਵਾਂ ਟ੍ਰੈਂਡ ਅੱਜ ਕੱਲ੍ਹ ਐਨਰਜੀ ਡਰਿੰਕਸ ਦਾ, ਬਹੁਤ ਸਾਰੀਆਂ ਅਲੱਗ-ਅਲੱਗ ਕੰਪਨੀਜ਼ ਹੈਗੀਆਂ ਨੇ, ਇਹ ਵੀ ਬਣ ਰਿਹਾ, ਬਹੁਤ ਸੇਲ ਹੋ ਰਹੀ ਹੈ ਉਹਦੀ ਐਨਰਜੀ ਦੇ ਲਈ।
ਬਿਲਕੁਲ ਠੀਕ ਕਰ ਰਹੇ ਹੋ ਜੀ। ਜਿਹੜੀ ਐਨਰਜੀ ਡਰਿੰਕਸ ਹਨ, ਅ, ਇਹਦੇ ਬਾਰੇ ਚ ਉਹ ਕੀ ਕੁਆਂਟੀਟੀ ਚ ਲੈਂਦੇ ਨੇ, ਕਿਨ ਕੀ ਉਹਦੇ ਵਿੱਚ ਪ੍ਰੋਡਕਟਸ ਹੈਗੇ, ਕੀ ਉਹਦੇ ਵਿੱਚ ਸਪਲੀਮੈਂਟਸ ਹੈਗੇ, ਉਹ ਹਾਰਮਫੁਲ ਹੈਗੇ, ਦਿਲ ਵਾਸਤੇ ਵੀ ਹਾਰਮਫੁਲ ਹੈਗੇ, ਲਿਵਰ ਵਾਸਤੇ ਵੀ ਹਾਰਮਫੁਲ ਹੈ। ਕਈ ਅਸੀਂ ਦੇਖਿਆ ਕਿਡਨੀ ਫੇਲੀਅਰ ਵੀ ਐ- ਐਸੀ ਅ, ਚੀਜ਼ਾਂ ਨਾਲ ਆ ਰਿਹਾ। ਤੇ ਅਸੀਂ ਸਮਝਦੇ ਹਾਂ ਕਿ ਕੋਈ ਵੀ ਐਸੀ ਸਪਲੀਮੈਂਟ ਜਿਹੜੀ ਹੈ ਬਿਨਾਂ ਸੁਪਰਵਿਜ਼ਨ ਦੇ ਨਹੀਂ ਲੈਣੀ ਚਾਹੀਦੀ ਔਰ ਉਹ ਕਿਸ ਮਿਕਦਾਰ ਚ ਲੈਣੀ ਚਾਹੀਦੀ, ਉਹ ਸਾਨੂੰ ਪਤਾ ਹੋਣਾ ਚਾਹੀਦਾ। ਤਾਂ ਇਹ ਜਿਹੜਾ ਮਿਸਯੂਜ਼ ਹੋ ਰਿਹਾ ਔਰ ਈਜ਼ੀਲੀ ਅਵੇਲੇਬਲ ਹੈ, ਔਰ ਅਗਰ ਤੁਸੀਂ ਜਿਮ ਵਿੱਚ ਜਾਈਏ ਤੇ ਉੱਥੇ ਤੇ ਲੀਟਰਸ ਦੇ ਹਿਸਾਬ ਨਾਲ ਅਵੇਲੇਬਲ ਹੈਗੀ ਹੈ।
ਜੀ।
ਉਹ ਸਾਡੇ ਪ੍ਰੋਬਲਮ ਕ੍ਰੀਏਟ ਕਰ ਰਹੀ ਹੈ, ਉਹਦੀ ਰੋਕਥਾਮ ਕਰਨ ਦੀ ਬੜੀ ਜ਼ਰੂਰਤ ਹੈ।
ਇੱਕ ਸਰ ਇਹ ਵੀ ਹੈ ਕਿ ਅ, ਜ- ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ ਜਾਂ ਜਿਵੇਂ ਕਹਿ ਲਓ ਕਿ ਆਦਮੀ ਪੀ ਸ਼ਾਮ ਨੂੰ ਰਿਹਾ ਬਹੁਤ ਸਾਰੇ, ਤਾਂ ਅਸੀਂ ਚਲੋ ਕਿਸੇ ਦੇ ਨਸ਼ੇ ਦੇ ਉਹ ਹੈ ਹਮਾਇਤੀ ਤਾਂ ਨਹੀਂ ਹੈਗੇ, ਮਤਲਬ ਅ, ਬਹੁਤ ਸਾਰੇ ਡਾਕਟਰਸ ਐਡਵਾਈਸ ਕਰਦੇ ਨੇ ਚਲੋ ਇੱਕ ਦੋ ਪੈਗ ਹੈ ਜਾਂ ਇੱਕ ਕੁਆਂਟੀਟੀ ਠੀਕ ਹੈ। ਇਹ ਅਲਕੋਹਲਿਕ ਕਿੰਨਾ ਕੁ ਜਿਹੜਾ ਖਤਰਨਾਕ ਹੈ ਇਹ ਹਾਰਟ ਦੀ ਡਿਸੀਜ਼ ਦੇ ਲਈ ਜਾਂ ਹਾਰਟ ਅਟੈਕ ਦੇ ਲਈ? ਅਫੀਮ ਬਾਰੇ ਜਾਂ ਦੂਸਰੇ ਨਸ਼ਿਆਂ ਬਾਰੇ ਇਹ ਇੱਕ ਮਿੱਥ ਪ੍ਰਚਲਿਤ ਹੈ ਕਿ ਇਹਦੇ ਨਾਲ ਬਲੱਡ ਪਤਲਾ ਰਹਿੰਦਾ, ਇਹ ਇਹ ਵੀ ਤਾਂ ਤੁਸੀਂ ਚਰਚਾ ਕਰਿਓ।
ਨਹੀਂ, ਪਹਿਲੇ ਤੇ ਅਲਕੋਹਲ ਦੀ ਤੁਸੀਂ ਗੱਲ ਕੀਤੀ, ਅ, ਮੈਂ ਇਹਦੇ ਬਾਰੇ 'ਚ ਬੜਾ ਕਲੀਅਰ ਹਾਂ ਕਿ ਅ, ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਿਸੇ ਨੂੰ ਵੀ ਅਲਕੋਹਲ ਲੈਣਾ ਚਾਹੀਦਾ ਔਰ ਅਲਕੋਹਲ ਨਾਲ ਹਾਰਟ ਤੇ ਵੀ ਅਸਰ ਹੁੰਦਾ ਹੈ ਔਰ ਬਾਕੀ ਵੀ ਪੈਨਕ੍ਰੀਆਸ ਤੇ ਹੈ, ਸਟੋਮਕ ਤੇ ਹੈ, ਲਿਵਰ ਤੇ ਸਭ ਤੋਂ ਜ਼ਿਆਦਾ ਹੈਗਾ, ਤਾਂ ਉਸ ਕਰਕੇ ਸਾਨੂੰ ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਰੀਏ। ਔਰ ਇਹ ਅ, ਇੱਕ ਮਿੱਥ ਹੈ, ਇਹਦੇ ਬਾਰੇ ਬੜੀ ਸਟੱਡੀਜ਼ ਵੀ ਹੋ ਗਈਆਂ ਕਿ ਲੋਕ ਕਹਿੰਦੇ ਕਿ ਮੈਂ ਸੋਸ਼ਲ ਡਰਿੰਕ ਕਰਦਾ, ਬਟ ਅਨਫੋਰਚੂਨੇਟਲੀ ਉਹ ਸੋਸ਼ਲ ਜਿਹੜੇ ਅ, ਸਾਡੇ ਇਵੈਂਟ ਹੈ, ਉਹ ਆਲਮੋਸਟ ਰੋਜ਼ ਹੀ ਹੋ ਜਾਂਦੇ ਆ ਔਰ ਇਹਦੀ ਕੋਈ ਲਿਮਿਟ ਨਹੀਂ ਰਹਿੰਦੀ। ਤਾਂ ਇਸ ਕਰਕੇ ਅ, ਅਸੀਂ ਨਹੀਂ ਰਿਕਮੈਂਡ ਕਰਦੇ ਕਿ ਕਿਸੇ ਨੂੰ ਵੀ ਅਲਕੋਹਲ ਦਾ ਸੇਵਨ ਕਰਨਾ ਚਾਹੀਦਾ। ਇਹ ਇੱਕ ਬੜੀ ਸਮੱਸਿਆ ਹੈ, ਸੋਸ਼ਲ ਸਮੱਸਿਆ ਵੀ ਹੈ, ਮੈਡੀਕਲ ਸਮੱਸਿਆ ਵੀ ਹੈ ਔਰ ਕਈ ਵਾਰੀ ਸਟਰੀਟ ਤੇ ਲੀਗਲ ਸਮੱਸਿਆ ਵੀ ਬਣ ਜਾਂਦੀ ਹੈ। ਤਾਂ ਇਹ ਇੱਕ ਪਰਸਨਲੀ ਬੜੇ ਅਗੇਂਸਟ ਅਸੀਂ, ਮੈਡੀਕਲ ਪ੍ਰੋਫੈਸ਼ਨ ਪਾਸੋਂ ਵੀ ਅਗੇਂਸਟ। ਦੂਸਰਾ ਜਿਹੜਾ ਬਾਕੀ ਇਹ ਮਿੱਥ ਹੈ, ਅ, ਸਾਡੇ ਇੰਟੀਰੀਅਰ ਆਫ Punjab 'ਚ ਕਾਫੀ ਕਾਮਨ ਹੈ, ਬਜ਼ੁਰਗ ਕਾਫੀ ਰਿਕਮੈਂਡ ਵੀ ਕਰਦੇ ਕਈ ਵਾਰੀ ਕਿ ਅਫੀਮ ਲੈਣ ਨਾਲ ਸਟ੍ਰੋਕ ਨਹੀਂ ਹੁੰਦੀ ਜਾਂ ਅਫੀਮ ਨਾਲ ਅਫੀਮ ਲੈਣ ਨਾਲ ਬਲੱਡ ਪਤਲਾ ਹੋ ਜਾਂਦਾ। ਮੈਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈਗਾ। ਇਹ ਸ਼ਾਇਦ ਬ੍ਰਿਟਿਸ਼ਰਸ ਨੇ ਸਾਨੂੰ ਇੱਕ ਉਹ ਦਿੱਤੀ ਹੈ। ਤੁਹਾਨੂੰ ਯਾਦ ਹੋਏਗਾ, ਅੱਜ ਤੋਂ ਤੀਹ ਪੈਂਤੀ ਸਾਲ ਕੋਈ ਲਾਇਸੈਂਸ ਵੀ ਦਿੱਤੇ ਜਾਂਦੇ ਸੀਗੇ ਅਫੀਮ ਦੇ, ਤਾਂ ਉਹਨਾਂ ਦੇ ਉਹਨਾਂ ਵਾਸਤੇ ਬੜਾ ਅੱਛਾ ਸੀ, ਲੋਕ ਅਫੀਮ ਲਈ ਚੱਲਣ ਤੇ ਅਸੀਂ ਰਾਜ ਕਰੀ ਚਲੀਏ।
ਜੀ, ਜੀ, Punjab ਦੇ ਵਿੱਚ।
ਤੇ ਸਾਨੂੰ ਮੈਨੂੰ ਲੱਗਦਾ ਕਿ ਉਸ ਅਫੀਮ ਦੇ ਉੱਥੋਂ ਉੱਠਣਾ ਚਾਹੀਦਾ ਹੁਣ। ਔਰ ਇਹ ਅ, ਕੋਈ ਇਹਦੇ ਬਾਰੇ ਮੈਡੀਕਲ ਜਾਂ ਸਾਇੰਟੀਫਿਕ ਉਹ ਨਹੀਂ ਹੈਗਾ ਕਿ ਇਹ ਕਰਕੇ ਕੋਈ ਸਾਨੂੰ ਲੈਣੀ ਚਾਹੀਦੀ, ਮੈਡੀਕਲ ਰੀਜ਼ਨ ਵਾਸਤੇ ਲੈਣੀ ਚਾਹੀਦੀ। ਤਾਂ ਮੈਂ ਸਮਝਦਾ ਕਿ ਡਰੱਗ ਐਡਿਕਸ਼ਨ ਕਿਸੇ ਵੀ ਫਾਰਮ ਜਿਹੜੀ ਹੈ, ਉਹ ਠੀਕ ਨਹੀਂ ਹੈਗੀ।
ਮਿੱਥ ਜੀ ਜੀ ਸਰ, ਅ, ਮਿੱਥ ਇਹ ਵੀ ਹੈਗੀ ਕਿ ਜਦੋਂ ਅਧਰੰਗ ਹੋ ਜੇ ਕਿਸੇ ਮਰੀਜ਼ ਨੂੰ ਤਾਂ ਤੁਸੀਂ ਨਾਲ ਦੀ ਨਾਲ ਦੇ ਦਿਓ, ਤੁਰੰਤ ਇਹ ਸਰਕੂਲੇਟ ਕਰਦੀ ਹੈ ਤੁਹਾਡੇ ਮਤਲਬ ਖੂਨ ਨਾਲ ਤੇ ਦਿਲ ਨਾਲ।
ਔਰ ਉਹ- ਇਹਦੇ ਇਹਦੇ ਬਾਰੇ 'ਚ ਕੋਈ ਐਸਾ ਸਾਇੰਟੀਫਿਕ ਪ੍ਰੂਫ ਨਹੀਂ ਹੈ ਔਰ ਇਹਨੂੰ ਮੈਨੂੰ ਲੱਗਦਾ ਕਿ ਇਹ ਇੱਕ ਇੰਪੋਰਟੈਂਟ ਰੀਜ਼ਨ ਹੈ ਡਰੱਗ ਐਡਿਕਸ਼ਨ ਪਾਸੇ ਜਾਣ ਦਾ। ਤਾਂ ਮੈਂ ਮੈਂ ਨਹੀਂ ਰਿਕਮੈਂਡ ਕਰਾਂਗਾ, ਕੋਈ ਸਾਇੰਟੀਫਿਕ ਪ੍ਰੂਫ ਨਹੀਂ ਹੈ ਕਿ ਕਿਸੇ ਨੂੰ ਅਧਰੰਗ ਹੋ ਰਿਹਾ ਤੇ ਉਹਨੂੰ ਅਸੀਂ ਥੋੜ੍ਹੀ ਅਫੀਮ ਦੇਈਏ। ਉਹਨੂੰ ਅੰਡਰ ਡਾਕਟਰ ਸੁਪਰਵਿਜ਼ਨ ਹੀ ਦੇਣਾ ਚਾਹੀਦਾ। ਅਧਰੰਗ ਦੇ ਬੜੇ ਕਾਰਨ ਹੁੰਦੇ, ਬਲੀਡਿੰਗ ਵੀ ਕਾਰਨ ਹੁੰਦੀ ਹੈ, ਕਈ ਵਾਰੀ ਨਾੜੀ ਬੰਦ ਹੋ ਜਾਂਦੀ ਹੈ ਕਾਰਨ ਹੁੰਦੀ ਹੈ, ਹਾਰਟ ਤੋਂ ਕਲਾਟ ਜਾ ਕੇ ਬ੍ਰੇਨ ਜਾਂਦਾ, ਤਾਂ ਉਹ ਅਸੀਂ ਅਫੀਮ ਨਹੀਂ ਉਹਦੇ ਵਾਸਤੇ ਰਿਕਮੈਂਡ ਕਰਦੇ ਜਾਂ ਅਸੀਂ ਨਹੀਂ ਕਹਿੰਦੇ ਕਿ ਜਿਹੜਾ ਕਰ ਰਿਹਾ ਉਹ ਠੀਕ ਕਰ ਰਿਹਾ। ਇਹ ਹੈ ਕਿ ਡਾਇਗਨੋਸ ਹੋਣਾ ਚਾਹੀਦਾ, ਅਰਲੀ ਡਾਇਗਨੋਸ ਹੋਣਾ ਚਾਹੀਦਾ। ਉਹ ਡਾਇਗਨੋਸ ਕਰਕੇ ਉਹਦਾ ਇਲਾਜ ਹੋਣਾ ਚਾਹੀਦਾ ਪ੍ਰੋਪਰ। ਅਗਰ ਨਾੜੀ ਦੇ ਬਲੌਕ ਕਰਕੇ ਆ ਤਾਂ ਨਾੜੀ ਦਾ ਇਲਾਜ ਹੋਣਾ ਚਾਹੀਦਾ। ਅੱਜ ਕੱਲ੍ਹ ਤੇ ਸਟ੍ਰੋਕ ਦਾ ਇਲਾਜ ਅਸੀਂ ਸਮਝਦੇ ਹਾਂ ਕਿ ਨਾੜੀ ਨੂੰ ਜਿੰਨੀ ਜਲਦੀ ਤੁਸੀਂ ਖੋਲੋਗੇ, ਗੋਲਡਨ ਆਵਰ ਖੋਲੋਗੇ, ਤਾਂ ਬੈਨੀਫਿਟ ਹੁੰਦਾ। ਤੇ ਇਸ ਕਰਕੇ ਡਾਇਗਨੋਸ ਬੜਾ ਜ਼ਰੂਰੀ ਹੈ, ਚਾਹੇ ਉਹ ਅ, ਤੁਸੀਂ ਐਮ ਆਰ I ਕਰਕੇ ਕਰੋ ਜਾਂ ਸੀਟੀ ਸਕੈਨ ਕਰਕੇ ਕਰੋ ਜਾਂ ਉਹ ਡਾਇਗਨੋਸ ਕਰਨਾ ਬੜਾ ਜ਼ਰੂਰੀ ਹੈ। ਔਰ ਅਗਰ ਹਾਰਟ ਦੀ ਹਾਰਟ ਦੀ ਹਾਰਟ ਬੀਟ ਇਰੈਗੂਲਰ ਹੋ ਕੇ ਉੱਥੋਂ ਕਲਾਟ ਜਾ ਰਿਹਾ ਤਾਂ ਉਹਦਾ ਡਾਇਗਨੋਸ ਇਲਾਜ ਕਰਨਾ ਚਾਹੀਦਾ ਜ਼ਰੂਰੀ ਹੈ।
ਅੱਛਾ ਸਰ, ਹਾਰਟ ਅਟੈਕ ਹੁੰਦਾ ਤਾਂ ਬੜਾ ਜਲਦੀ ਲੋਕ ਕਹਿੰਦੇ ਆ ਕਿ ਅ, ਪਹੁੰਚੇ ਨਹੀਂ ਹਸਪੀਟਲ ਤੱਕ, ਗਏ ਨਹੀਂ। ਅ, ਲੱਛਣ ਕੀ ਨੇ? ਜਿਹੜੇ ਬਹੁਤ ਰਿਮੋਟ ਏਰੀਆਸ ਹੈਗੇ ਨੇ, ਉੱਥੇ ਕੋਈ ਹਸਪੀਟਲ ਵੀ ਨਹੀਂ ਹੁੰਦਾ, ਬਹੁਤ ਦੂਰ ਹਸਪੀਟਲ ਨੇ, ਸਿੰਪਟਮਸ ਜਿਹੜੇ ਮੌਕੇ ਤੇ ਸਾਹਮਣੇ ਆਉਣ, ਉਹ ਕਿਵੇਂ ਪਤਾ ਲੱਗ ਸਕਦਾ ਕਿ ਵੀ ਇਹ ਇਹ ਪ੍ਰੋਬਲਮ ਹੋ ਰਹੀ ਹੈ ਤੁਹਾਨੂੰ, ਔਰ ਉਹਦੀ ਅ, ਮੁੱਢਲੀ ਸਹਾਇਤਾ ਵੀ ਕਿਵੇਂ ਹੋ ਸਕਦੀ ਹੈ ਮਤਲਬ?
ਦੇਖੋ, ਹਾਰਟ ਅਟੈਕ ਦੇ ਜਿਹੜੇ ਸਿੰਪਟਮਸ ਹੈਗੇ ਆ ਕਿ ਦਰਦ ਹੁੰਦੀ ਹੈ, ਓਕੇ, ਰੈਟਰੋਸਟਰਨਲ, ਜਿਹੜੀ ਸੈਂਟਰਲ ਬੋਨ ਹੈ, ਉਹਦੇ ਇਸ ਤਰ੍ਹਾਂ ਲੱਗਦਾ ਕਿ ਦਬਾਅ ਪੜ ਰਿਹਾ, ਕਿਸੇ ਨੇ ਪ੍ਰੈਸ਼ਰ ਪਾ ਦਿੱਤਾ, ਔਰ ਇਹ ਥੋੜੀ ਦੇਰ ਰਹਿੰਦੀ ਹੈ, ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਰਹੂਗੀ, ਆਸਤਾ ਆਸਤਾ ਵਧੂਗੀ ਔਰ ਵੱਧ ਕੇ ਥੋੜਾ ਸਪਰੈਡ ਕਰ ਸਕਦੀ ਹੈ, ਸ਼ੋਲਡਰਸ ਜਾ ਸਕਦੀ ਹੈ, ਇੰਟਰਸਕੈਪੂਲਰ ਏਰੀਆ ਜਾ ਸਕਦੀ ਹੈ, ਅ, ਪੇਟ ਦੇ ਅਪਰ ਪਾਰਟ ਹੀ ਜਾ ਸਕਦੀ ਹੈ, ਥੱਲੇ ਵਾਲੇ ਜਬੜੇ 'ਚ ਰੇਡੀਏਟ ਕਰ ਸਕਦੀ ਹੈ। ਬਟ ਇਹ ਜਾਣਨਾ ਜ਼ਰੂਰੀ ਹੈ ਕਿ ਅਗਰ ਐਸੇ ਸਿੰਪਟਮਸ ਆ ਰਹੇ ਹੈ ਤੇ ਫਿਰ ਤੁਹਾਨੂੰ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ। ਤੁਸੀਂ ਰਿਮੋਟ ਏਰੀਆ ਦੀ ਗੱਲ ਕੀਤੀ ਤਾਂ ਅਸੀਂ ਸਮਝਦੇ ਹਾਂ ਕਿ ਘਰ ਜਾਂ ਕਿਸੇ ਰਿਮੋਟ ਏਰੀਆ ਕਿਸੇ ਨੂੰ ਹੋਏ ਤੇ ਇੱਕ ਤੇ ਐਸਪਰੀਨ ਦੀ ਗੋਲੀ ਚਿਊ ਕਰਨੀ ਚਾਹੀਦੀ ਤਿੰਨ ਸੌ ਮਿਲੀਗ੍ਰਾਮ ਦੀ, ਇੱਕ ਸਟੈਟਿਨ ਆਉਂਦੀ ਹੈ, ਐਟੋਰਵਾਸਟੈਟਿਨ ਜਾਂ ਰੋਜ਼ੂਵਾਸਟੈਟਿਨ ਦਾ, ਉਹ ਲੈਣੀ ਚਾਹੀਦੀ, ਅੱਧੀ ਗੋਲੀ ਸਾਰਬਿਟਰੇਟ ਦੀ ਜੀਭ ਦੇ ਥੱਲੇ ਰੱਖਣੀ ਚਾਹੀਦੀ। ਇਹਦੇ ਨਾਲ ਅਗਰ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ। ਅੱਜ ਕੱਲ੍ਹ ਰਿਮੋਟ ਏਰੀਆ ਵਿੱਚ ਵੀ ਐਸੀ ਦਵਾਈਆਂ ਅਵੇਲੇਬਲ ਹੈ ਜਿਹੜੀਆਂ ਸੇਫਲੀ ਯੂਜ਼ ਕੀਤੀਆਂ ਜਾ ਸਕਦੀਆਂ। ਕਲੌਟ ਬਸਟਰ ਜਿਹਨੂੰ ਕਹਿੰਦੇ ਆ, ਉਹ ਇੰਜੈਕਸ਼ਨ ਹੁੰਦਾ, ਉਹ ਰਿਮੋਟ ਏਰੀਆ 'ਚ ਵੀ ਅੱਜ ਕੱਲ੍ਹ ਅਵੇਲੇਬਲ ਹੈ। ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਅਸੀਂ ਜਲਦੀ ਤੋਂ ਜਲਦੀ ਡਾਕਟਰ ਨੂੰ ਕੰਸਲਟ ਕਰੀਏ। ਅਸੀਂ ਇਹ ਨਹੀਂ ਆਪਣੇ ਫੈਮਿਲੀ 'ਚ ਡਿਸਕਸ ਕਰਦੇ ਰਹੀਏ, ਫਿਰ ਲੋਕਲ ਕਿਸੇ you know ਹਕੀਮ ਨੂੰ ਕੰਟੈਕਟ ਕਰੀਏ, ਫਿਰ ਉਹਦੇ ਬਾਅਦ ਉਹ ਟਾਈਮ ਵੇਸਟ ਕਰੀਏ, ਫਿਰ ਆਪਣੇ ਮਾਇਕੇ ਜਾਂ ਸਸੁਰਾਲ ਟਾਈਮ ਵੇਸਟ ਕਰੀਏ। ਤਾਂ ਸਾਨੂੰ ਜਲਦੀ ਤੋਂ ਜਲਦੀ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ ਤਾਂ ਕਿ ਉਹ ਨਾੜੀ ਫਾਸਟੈਸਟ ਤਰੀਕੇ 'ਚ ਖੁੱਲ ਜਾਏ।
ਬੜਾ ਕੁਇਕ ਰਿਸਪੌਂਸ।
ਔਰ ਸ਼ੁਰੂ ਸ਼ੁਰੂ 'ਚ ਅੱਧਾ ਘੰਟਾ ਜਿਹੜਾ ਹਾਰਟ ਅਟੈਕ ਦੇ ਬਾਅਦ, ਉਹ ਬੜਾ ਇੰਪੋਰਟੈਂਟ ਹੁੰਦਾ, ਕਿਉਂਕਿ ਜਿਹੜਾ ਸਡਨ ਕਾਰਡੀਅਕ ਡੈਥ ਦੀ ਤੁਸੀਂ ਗੱਲ ਕਰਦੇ ਹੋ, ਉਹ ਪ੍ਰਾਇਮਰੀ ਵੈਂਟਰੀਕੂਲਰ ਅਰਿਥਮੀਆਸ ਹੈ। ਉਹਦਾ ਮਤਲਬ ਹੈ ਕਿ ਹਾਰਟ ਅਟੈਕ, ਦਿਲ ਦੀ ਨਾੜੀ ਬੰਦ ਹੋਈ ਹੈ, ਅਜੇ ਹਾਰਟ ਮਸਲ ਡੈਮੇਜ ਨਹੀਂ ਹੋਇਆ, ਬਟ ਹਾਰਟ ਬੀਟ ਇਰੈਗੂਲਰ ਹੋ ਗਈ ਹੈ ਔਰ ਜਿਸ ਕਰਕੇ ਡੈਥ ਹੋ ਗਈ। ਅਸੀਂ ਸਮਝਦੇ ਹਾਂ ਕਿ ਹਰ ਇੱਕ ਐਡਲਟ ਨੂੰ ਕਾਰਡੀਓ ਪਲਮਨਰੀ ਰਿਸਸਿਟੇਸ਼ਨ, ਸੀਪੀਆਰ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਟ੍ਰੇਨਿੰਗ ਹੋਣੀ ਚਾਹੀਦੀ ਕਿ ਅਗਰ ਨਾਲ ਵਾਲੇ ਬੰਦੇ ਨੂੰ ਹੋ ਗਿਆ ਜਾਂ ਕਿਸੇ ਨੂੰ ਬੱਸ ਸਟੈਂਡ ਤੇ ਹੋ ਗਿਆ ਜਾਂ ਰੇਲਵੇ ਸਟੇਸ਼ਨ ਤੇ ਹੋ ਗਿਆ, ਤੇ ਅਸੀਂ ਉਹਨੂੰ ਸੀਪੀਆਰ ਕਰਕੇ ਬਚਾ ਸਕੀਏ। ਕਿ ਇਹ ਦੇਖਿਆ ਗਿਆ ਹੈ ਕਿ ਅਗਰ ਇਮੀਡੀਏਟ ਸੀਪੀਆਰ ਕੀਤਾ ਜਾਏ ਤੇ ਅ, ਨਾ ਕਿ ਉਹਦੀ, ਅ, ਜਾਨ ਵੀ ਬਚ ਜਾਂਦੀ ਹੈ, ਅੱਗੇ ਜਾ ਕੇ ਵੀ ਉਹਨਾਂ ਦੀ ਕਈ ਵਾਰੀ ਨਾਰਮਲ ਹੋ ਜਾਂਦੇ ਆ। ਓਕੇ, ਤਾਂ ਇਹ ਬੜਾ ਇੰਪੋਰਟੈਂਟ ਹੈ ਸੀਪੀਆਰ ਦੇ ਬਾਰੇ ਜੋੜੀ।
ਅੱਛਾ ਜੀ, ਮਤਲਬ ਇਨੀਸ਼ੀਅਲੀ ਏਡ ਤੁਸੀਂ ਉਹਨਾਂ ਦੀ ਛਾਤੀ ਦਬਾ ਕੇ ਸਾਹ ਚਾਲੂ ਕਰ ਦੋਗੇ ਤਾਂ ਉਹ ਬਹੁਤ ਵੱਡੀ ਗੱਲ ਹੈ ਕਿ ਸਿਕਸ।
ਔਰ ਸਾਨੂੰ ਸਾਨੂੰ ਬਿਲਕੁਲ ਕਰਨਾ ਚਾਹੀਦਾ ਔਰ ਸਾਨੂੰ ਟ੍ਰੇਨਡ ਹੋਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਅਸੀਂ ਕਾਰਡੀਅਕ ਮਸਾਜ ਕਰਨੀ ਹੈ। ਤਾਂ ਅਗਰ ਅਸੀਂ ਉਹ ਸਾਰਾ ਸਿੱਖ ਲਈਏ, ਇਹ ਸਾਰੇ ਸਤਾਰਾਂ ਸਾਲ ਦੇ ਉੱਪਰ ਕੋਈ ਵੀ ਜੋ ਹੈ, ਅਸੀਂ ਸਕੂਲਾਂ 'ਚ ਅੱਜਕੱਲ੍ਹ ਸਿਖਾਉਂਦੇ ਹਾਂ, ਹਰ ਇੱਕ ਐਡਲਟ ਨੂੰ ਸਿੱਖਣਾ ਚਾਹੀਦਾ ਕਿ ਇਹ ਕਾਮਨ ਹੋ ਸਕਦਾ, ਘਰ ਵੀ ਹੋ ਸਕਦਾ ਹੈ, ਮੁਹੱਲੇ 'ਚ ਹੋ ਸਕਦਾ, ਕਿਸੇ ਕਾਮਨ ਜਗ੍ਹਾ ਤੋਂ ਹੋ ਸਕਦਾ, ਤਾਂ ਉਹਦਾ ਅਸੀਂ ਬਚਾਅ ਕਰ ਸਕਦੇ।
ਜੀ ਡਾਕਟਰ ਸਾਹਿਬ, ਅ, ਪਹਿਲਾਂ ਸ- ਇਹ ਸੁਣਿਆ ਜਾਂਦਾ ਸੀ ਕਿ ਇੱਕ ਬਹੁਤ ਬਜ਼ੁਰਗ ਨੇ, ਉਹਨੂੰ ਹੋ ਗਿਆ, ਇੱਕ ਉਮਰ ਦੇ ਉਮਰ ਦਰਾਜ਼ ਨੇ ਤਾਂ ਹੋ ਗਿਆ ਹਾਰਟ ਅਟੈਕ। ਅੱਜ ਕੱਲ੍ਹ ਯੰਗ ਜਨਰੇਸ਼ਨ ਆ ਜਿਹੜੀ, ਉਹਦੇ ਵਿੱਚ ਕਿੰਨੇ ਕੁ ਮਾਮਲੇ ਤੁਸੀਂ ਦੇਖ ਰਹੇ ਹੋ? ਰੇਸ਼ੋ ਕੀ ਹੈ ਉਹਨਾਂ ਦੀ? ਉਹ ਕਿਉਂ ਸਾਹਮਣੇ ਆ ਰਹੇ ਨੇ? ਉਹਨਾਂ ਦੇ ਰੀਜ਼ਨਸ ਹੋਰ ਨੇ ਜਾਂ ਸ- ਜਿਹੜਾ ਰੀਜ਼ਨ ਕੀ ਪਾਇਆ ਜਾ ਰਿਹਾ?
ਨਹੀਂ, ਅ, ਇਹ ਜ਼ਰੂਰ ਤੁਸੀਂ ਠੀਕ ਕਿਹਾ ਹੈ ਕਿ ਯੰਗ ਲੋਕਾਂ 'ਚ ਵੱਧ ਰਿਹਾ ਔਰ ਅਸੀਂ ਕਹਾਂਗੇ ਕਿ ਅੱਜ ਤੋਂ ਦਸ ਪੰਦਰਾਂ ਪਰਸੈਂਟ ਐਸੇ ਹੈ ਜਿਹੜੇ ਯੰਗ ਪੈਂਤੀ ਸਾਲ ਦੇ ਥੱਲੇ ਉਮਰ ਨੂੰ ਹਾਰਟ ਅਟੈਕ ਹੋ ਰਿਹਾ। ਮੋਸਟਲੀ ਤੇ ਸੇਮ ਹੀ ਕਾਰਨ ਹੁੰਦੇ ਆ, ਡਾਇਬਟੀਜ਼ ਹੈ, ਬਲੱਡ ਪ੍ਰੈਸ਼ਰ ਹੈ, ਓਬੈਸਿਟੀ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਬਟ ਸਟ੍ਰੈਸ ਇੱਕ ਬੜਾ ਇੰਪੋਰਟੈਂਟ ਕੰਪੋਨੈਂਟ ਹੈ। ਸਟ੍ਰੈਸ ਅਸੀਂ ਸਮਝਦੇ ਹਾਂ ਕਿ ਜਿਸ ਕਰਕੇ ਪ੍ਰੋਫੈਸ਼ਨਲ ਪਰਸਨਲ ਲਾਈਫ ਵਿੱਚ ਉਹ ਇੰਪੋਰਟੈਂਟ ਹੈ। ਦੂਸਰਾ ਇਹ ਹੈ ਕਿ ਅ, ਜਿਹੜਾ ਅਸੀਂ ਜਿਮ ਜਾਂਦੇ ਹਾਂ, ਉਹਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਸਪਲੀਮੈਂਟਸ ਯੂਜ਼ ਹੁੰਦੇ ਆ, ਉਹ ਇੱਕ ਉਹਦੇ ਵਿੱਚ ਕਈ ਐਸੀ ਚੀਜ਼ਾਂ ਜਿਹੜੀਆਂ ਪ੍ਰੋਬਲਮ ਕ੍ਰੀਏਟ ਕਰ ਸਕਦੀਆਂ। ਉਹ ਉਹ ਕਈ ਯੰਗ ਬੰਦੇ ਬੜੀ ਅਨਲਿਮਿਟਿਡ ਕੁਆਂਟੀਟੀ ਚ ਲੈਂਦੇ ਆ, ਬਹੁਤ ਜ਼ਿਆਦਾ ਲੈਂਦੇ ਆ ਔਰ ਅ, ਕਈ ਡਰੱਗ ਅਬਿਊਜ਼ ਵੀ ਕਰਦੇ, ਜਿਸ ਕਰਕੇ ਵੀ ਹਾਰਟ ਅਟੈਕ ਹੁੰਦੇ। ਸੋ ਮੋਸਟਲੀ ਕਾਰਨ ਉਹੀ ਹੈ ਜਿਹੜੇ ਅਡਲਟ ਚ ਹੁੰਦੇ ਆ, ਬਟ ਕੁਝ ਐਡੀਸ਼ਨਲ ਕਾਰਨ ਵੀ ਹੈ ਜੋ ਯੰਗ ਲੋਕਾਂ ਚ ਆ ਰਹੇ, ਜਿਵੇਂ ਸਟ੍ਰੈਸ, ਸਪਲੀਮੈਂਟਸ, ਡਰੱਗ ਐਡਿਕਸ਼ਨ।
ਜੀ, ਅਕੋਰਡਿੰਗ ਟੂ ਡਾਕਟਰ ਸਾਹਿਬ, ਅ, ਪਰ ਇਹਦੇ ਨਾਲ ਤੁਸੀਂ ਬੜਾ ਸੋਹਣਾ ਪੁਆਇੰਟ ਰੱਖਿਆ ਕਿ ਬਹੁਤ ਸਾਰੇ ਮੇਰੇ ਸਾਥੀ ਦੋਸਤ ਮਿੱਤਰ ਵੀ ਜਿੰਮ ਜਾਂਦੇ ਨੇ, ਉਹ ਕਹਿੰਦੇ ਜੀ ਅਸੀਂ ਪ੍ਰੋਟੀਨ ਲੈ ਲੈਂਦੇ ਹਾਂ, ਜਿਹੜਾ ਸਿੰਥੈਟਿਕ ਪ੍ਰੋਟੀਨ ਆਉਂਦਾ। ਇੱਕ ਤਾਂ ਤੁਸੀਂ ਨੈਚੁਰਲੀ ਲੈਣਾ, ਕੁਦਰਤੀ ਆਂਡੇ ਤੋਂ, ਵੈਜੀਟੇਬਲਸ ਤੋਂ, ਮਿਲਕ ਤੋਂ, ਹੋਰ ਜਿੰਨੇ ਵੀ ਪਦਾਰਥ ਨੇ, ਪਰ ਇੱਕ ਉਹ ਸਿੰਥੈਟਿਕ ਆਉਂਦਾ ਪਾਊਡਰ ਦੇ ਰੂਪ ਦੇ ਵਿੱਚ, ਕੀ ਉਹ ਖਤਰਨਾਕ ਹੈ ਸਿਹਤ ਲਈ?
ਨਹੀਂ, ਬੜੀਆਂ ਚੀਜ਼ਾਂ ਹੈਗੀਆਂ ਨੇ ਪ੍ਰੋਟੀਨ, ਸਿੰਥੈਟਿਕ ਪ੍ਰੋਟੀਨ ਦੀ ਤੁਸੀਂ ਗੱਲ ਕੀਤੀ, ਕ੍ਰੀਏਟਿਨ ਹੁੰਦਾ ਹੈ, ਵੇ ਪ੍ਰੋਟੀਨ ਹੁੰਦੀ ਹੈ, ਨੰਬਰ ਆਫ ਥਿੰਗਸ ਹੈ। ਸਾਡਾ ਇਹਦੇ ਮਾ- ਇਹ ਮਾ- ਮੰਨਣਾ ਹੈ ਕਿ ਇੱਕ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਲੈ ਰਹੇ ਹਾਂ, ਉਹਦੇ ਵਿੱਚ ਕੀ ਸਪਲੀਮੈਂਟਸ ਹੈਗੇ ਆ, ਉਹਦੇ ਵਿੱਚ ਕੀ ਐਡੀਸ਼ਨ ਚੀਜ਼ਾਂ ਕੀਤੀਆਂ ਗਈਆਂ। ਇਹ ਸਾਨੂੰ ਸੁਪਰਵਿਜ਼ਨ ਦੇ ਅੰਦਰ ਹੀ ਲੈਣਾ ਚਾਹੀਦਾ, ਕਿਸੇ ਡਾਕਟਰ ਦੀ ਸੁਪਰਵਿਜ਼ਨ ਦੇ ਅੰਦਰ ਹੀ ਲੈਣਾ ਚਾਹੀਦਾ ਕਿ ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਤੇ ਅਗਰ ਲੈਣਾ ਚਾਹੀਦਾ ਤੇ ਕਿੰਨਾ ਲੈਣਾ ਚਾਹੀਦਾ, ਤੇ ਲੈਣਾ ਚਾਹੀਦਾ ਤਾਂ ਕੀ ਲੈਣਾ ਚਾਹੀਦਾ, ਕਿਉਂਕਿ ਡਿਫਰੈਂਟ ਟਾਈਪਸ ਆਰ ਅਵੇਲੇਬਲ। ਤੋ ਇਹ ਅਸੀਂ ਸਮਝਦੇ ਕਿ ਜਿਮ ਵਿੱਚ ਟ੍ਰੇਨਰ ਤੇ ਹੋਣੇ ਵੀ ਚਾਹੀਦੇ, ਨਿਊਟ੍ਰੀਸ਼ਨਿਸਟ ਵੀ ਹੋਣੇ ਚਾਹੀਦੇ ਔਰ ਇਹ ਸਾਨੂੰ ਅ, ਬਿਲਕੁਲ ਅੰਡਰ ਸੁਪਰਵਿਜ਼ਨ ਲੈਣਾ ਚਾਹੀਦਾ, ਆਪਣੇ ਲੈਵਲ ਤੇ ਨਹੀਂ ਕਰਨਾ ਚਾਹੀਦਾ।
ਜੀ ਡਾਕਟਰ ਸਾਹਿਬ, ਅ, ਜਾਂਦੇ ਹੋਏ ਜ਼ਰੂਰ ਦੱਸਿਓ ਕਿ ਅ, ਜ- ਪਰ ਇਸ ਸਵਾਲ ਤੇ ਕਿ ਜਿਮ ਹੈ ਜਾਂ ਵਰਕਆਊਟ ਹੈ ਜਾਂ ਗਰਾਊਂਡ ਹੈ, ਕਿੰਨਾ ਕੁ ਵਰਕਆਊਟ ਉਹਦੇ ਲਈ ਕਿੱਥੇ ਕਿੰਨੇ ਮਿੰਟ ਦੇਣੇ ਚਾਹੀਦੇ ਆਪਣੇ ਆਪ ਨੂੰ ਕਿ ਹਾਰਟ ਦੀ ਕਮ ਸੇ ਕਮ ਜਿਹੜੀ ਪ੍ਰੋਬਲਮ ਤੋਂ ਬਚ ਸਕੇ?
ਅਸੀਂ ਸਮਝਦੇ ਹਾਂ ਜੀ ਮੋਡਰੇਟ ਲੈਵਲ ਦੀ ਐਕਸਰਸਾਈਜ਼ ਜਿਹੜੀ ਹੈ ਕਾਰਡੀਅਕ ਪੁਆਇੰਟ ਆਫ View ਤੋਂ ਉਹ ਠੀਕ ਹੈ। ਉਹਦਾ ਮਤਲਬ ਹੈ ਕਿ ਤੁਸੀਂ ਪਹਿਲੇ ਵਾਰਮ ਅਪ ਕਰੋ, ਅੱਠ ਦਸ ਮਿੰਟ ਵਾਰਮ ਅਪ ਕਰੋ, ਉਹਦੇ ਬਾਅਦ ਮੋਡਰੇਟ ਲੈਵਲ ਐਕਸਰਸਾਈਜ਼ ਕਰੋ ਤਾਂ ਕਿ ਤੁਹਾਡਾ ਹਾਰਟ ਰੇਟ ਜਿਹੜਾ ਹੈ ਉਹ ਇੱਕ ਸੌ ਵੀਹ, ਇੱਕ ਸੌ ਪੱਚੀ, ਇੱਕ ਸੌ ਤੀਹ ਤੱਕ ਤੋਂ ਉੱਪਰ ਨਾ ਜਾਏ ਔਰ ਸਾਰੇ ਐਸੀ ਐਕਸਰਸਾਈਜ਼ ਕਰੋ ਜਿਹੜੇ ਸਾਰੇ ਮਸਲ ਮੂਵ ਕਰਦੇ ਹੋਣ।
ਬ੍ਰਿਸਕ ਵਾਕਿੰਗ ਹੈ, ਜੋਗਿੰਗ ਹੈ, ਸਾਈਕਲਿੰਗ ਹੈ, ਸਵਿਮਿੰਗ ਹੈ, ਇਹ ਅੱਛੀ ਗੇਮਸ ਹੈਗੀਆਂ ਜਿਹੜੀਆਂ ਕਰਨੀਆਂ ਚਾਹੀਦੀਆਂ। ਹਫਤੇ 'ਚ ਕਮ ਸੇ ਕਮ ਪੰਜ ਦਿਨ ਕਰਨੀਆਂ ਚਾਹੀਦੀਆਂ ਸਾਨੂੰ ਔਰ ਕਮ ਸੇ ਕਮ ਪੰਤਾਲੀ ਮਿੰਟਸ ਕਰਨੀ ਚਾਹੀਦੀ। ਤਾਂ ਅਗਰ ਇਹ ਮੋਡਰੇਟ ਲੈਵਲ ਦੀ ਐਕਸਰਸਾਈਜ਼ ਕਰਾਂਗੇ ਤਾਂ ਇਹ ਸਾਡੇ ਹਾਰਟ ਵਾਸਤੇ, ਬਾਡੀ ਵਾਸਤੇ ਠੀਕ ਰਹਿੰਦਾ। ਉਹਦੇ ਕੋਲੋਂ ਜ਼ਿਆਦਾ ਜਿਹਨੂੰ ਅਸੀਂ ਇੰਡਿਊਰੈਂਸ ਟ੍ਰੇਨਿੰਗ ਕਹਿੰਦੇ ਆ, ਉਹ ਐਥਲੀਟ ਕਰਦੇ, ਵੇਟ ਲਿਫਟਿੰਗ ਹੋਈ, ਵੇਟ ਟ੍ਰੇਨਿੰਗ ਹੋਈ। ਵੇਟ ਟ੍ਰੇਨਿੰਗ ਤਾਂ ਠੀਕ ਹੈ, ਵੇਟ ਲਿਫਟਿੰਗ ਦੀ ਗੱਲ ਹੈ, ਉਹ ਵੀ ਸਾਨੂੰ ਅੰਡਰ ਸੁਪਰਵਿਜ਼ਨ ਕਰਨੀ ਚਾਹੀਦੀ, ਓਕੇ। ਉਹਦੇ ਵਾਸਤੇ ਸਾਨੂੰ ਸ਼ੁਰੂ ਕਰਨ ਦੇ ਪਹਿਲੇ, ਅਗਰ ਯੰਗ ਬੰਦਿਆਂ 'ਚ ਕਰ ਰਿਹਾ ਤਾਂ ਠੀਕ ਹੈ, ਅਗਰ ਪੈਂਤੀ ਸਾਲ ਦੇ ਉੱਪਰ ਕਰ ਰਿਹਾ ਤਾਂ ਸਾਨੂੰ ਪਹਿਲੇ ਇੱਕ ਡਾਕਟਰ ਦਾ ਮਸ਼ਵਰਾ ਲੈਣਾ ਚਾਹੀਦਾ ਕਿ ਕਿਆ ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ। ਔਰ ਅਗਰ ਅਸੀਂ ਟ੍ਰੇਨਿੰਗ ਕਰ ਰਹੇ ਹਾਂ ਤੇ ਫਿਰ ਅੰਡਰ ਸੁਪਰਵਿਜ਼ਨ ਹੀ ਹੋਏ। ਅ, ਤੁਸੀਂ ਦੇਖਿਆ ਹੋਵੇਗਾ ਜਿਹੜੇ ਅੱਛੇ ਟ੍ਰੇਨਿੰਗ ਸੈਂਟਰ ਹੈ, ਚਾਹੇ ਐਨ I S ਹੈ, ਕਿਧਰੇ ਵੀ ਹੈ ਵਰਲਡ ਵਾਈਡ, ਉਹ ਇੱਕ ਡਾਕਟਰ ਉੱਥੇ ਅਵੇਲੇਬਲ ਹੁੰਦਾ ਹੈ, ਜਿਹੜਾ ਉਹ ਪਹਿਲੇ ਅ, ਸ਼ੁਰੂ ਕਰਨ ਦੇ ਪਹਿਲੇ ਵੀ ਉਹਨਾਂ ਨੂੰ ਇਵੈਲੂਏਟ ਕਰਦਾ ਹੈ ਤਾਂ ਪੀਰੀਆਡਿਕਲੀ ਵੀ ਇਵੈਲੂਏਟ ਕਰਦਾ ਹੈ ਕਿ ਇਹ ਸੇਫ ਹੈ ਉਹਨਾਂ ਵਾਸਤੇ ਇੰਡਿਊਰੈਂਸ ਟ੍ਰੇਨਿੰਗ ਕਰਨਾ ਜਾਂ ਅਗਰੈਸਿਵ ਟ੍ਰੇਨਿੰਗ ਕਰਨਾ।
ਅ, ਡਾਕਟਰ ਸਾਹਿਬ, ਜਾਂਦੇ ਹੋਏ ਅ, ਆਖਰੀ ਸਵਾਲ, ਅ, ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ? ਕਿਸ ਤਰ੍ਹਾਂ ਦੇ ਜਿਹੜੀਆਂ ਸਾਵਧਾਨੀਆਂ, ਤੁਸੀਂ ਜ਼ਿਕਰ ਵੀ ਕੀਤਾ, ਵਰਕਆਊਟ ਦਾ ਵੀ ਜ਼ਿਕਰ ਹੈ, ਸਾਰੀਆਂ ਤਮਾਮ ਹੋਰ ਕਿ ਜਿਹੜਾ ਕੋਈ ਪੁਆਇੰਟ ਤੁਹਾਨੂੰ ਲੱਗਦਾ ਹੋਵੇ ਕਿ ਜ਼ਰੂਰੀ ਹੈ ਲੋਕਾਂ ਨੂੰ ਅਵੇਅਰਨੈਸ ਦੇ ਲਈ?
ਬਾਕੀ ਗੱਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ, ਬਟ ਮੈਨੂੰ ਲੱਗਦਾ ਹੈ ਕਿ ਸਾਨੂੰ ਸਟ੍ਰੈਸ ਲੈਵਲ ਘੱਟ ਕਰਨਾ ਚਾਹੀਦਾ। ਸਟ੍ਰੈਸ ਲੈਵਲ ਵਾਸਤੇ ਇੱਕ ਤੇ ਸਾਨੂੰ ਆਪਣਾ ਇੱਕ ਗੋਲ ਰੱਖਣਾ ਚਾਹੀਦਾ ਕਿ ਤਿੰਨ ਮਹੀਨੇ 'ਚ ਕੀ ਕਰਨਾ ਚਾਹੁੰਦਾ, ਇੱਕ ਦੋ ਸਾਲ 'ਚ ਕੀ ਕਰਨਾ ਚਾਹੁੰਦਾ, ਪੰਜ ਦਸ ਸਾਲ 'ਚ ਕੀ ਕਰਨਾ ਚਾਹੁੰਦਾ। ਹਰ ਇੱਕ ਚੀਜ਼ ਇਮੀਡੀਏਟਲੀ ਨਹੀਂ ਮਿਲ ਜਾਂਦੀ, ਇੱਕ ਸਾਨੂੰ ਇੱਕ ਪਲੈਨਿੰਗ ਬਣਾਉਣੀ ਚਾਹੀਦੀ। ਦੂਸਰਾ ਹੈ ਕਿ ਡੇਲੀ ਲਾਈਫ ਸਾਨੂੰ ਰਿਲੈਕਸੇਸ਼ਨ ਕੁਝ ਕਰਨੀ ਚਾਹੀਦੀ, ਚਾਹੇ ਯੋਗਾ ਹੈ ਜਾਂ ਮੈਡੀਟੇਸ਼ਨ ਹੈ ਜਾਂ ਮਿਊਜ਼ਿਕ ਹੈ ਜਾਂ ਕੋਈ ਵੀ ਰਿਲੈਕਸੇਸ਼ਨ ਸਾਨੂੰ ਕਰਨਾ ਚਾਹੀਦਾ। ਤੀਸਰਾ, ਸਾਨੂੰ ਪੀਰੀਅਡਿਕ ਛੁੱਟੀਆਂ ਲੈਣੀਆਂ ਚਾਹੀਦੀਆਂ ਕਿ ਜਦੋਂ ਅਸੀਂ ਬਿਲਕੁਲ ਨਾ ਟੀਵੀ ਦੇਖੀਏ, ਨਾ ਪ੍ਰਾਈਮ ਟਾਈਮ ਦੇਖੀਏ, ਨਾ ਲੈਫਟਿਸਟ ਪ੍ਰਾਈਮ ਟਾਈਮ ਦੇਖੀਏ, ਨਾ ਰਾਈਟਿਸਟ ਪ੍ਰਾਈਮ ਟਾਈਮ ਦੇਖੀਏ ਔਰ ਅਸੀਂ ਆਪਣੇ ਸਿਰਫ ਫੈਮਿਲੀ ਨਾਲ ਜਾਂ ਦੋਸਤਾਂ ਨਾਲ ਹੀ ਟਾਈਮ ਗੁਜ਼ਾਰੀਏ। ਉਸ ਵੇਲੇ ਸਾਡੇ ਕੋਲ ਕੋਈ ਮੋਬਾਈਲ ਨਾ ਹੋਏ, ਕੋਈ ਟੀਵੀ ਨਾ ਹੋਏ। ਇਹ ਛੋਟੀ ਛੋਟੀ ਛੁੱਟੀਆਂ ਲਈਏ। ਬਾਕੀ ਸਾਨੂੰ ਦੋਸਤਾਂ ਨਾਲ ਮਿਲਣਾ ਚਾਹੀਦਾ, ਆਪਣੇ ਦੁੱਖ ਸੁੱਖ ਸਾਂਝੇ ਕਰਨੇ ਚਾਹੀਦੇ। ਸੋਸ਼ਲ ਗਰੁੱਪ ਬੜੇ ਅੱਛੇ ਹੁੰਦੇ ਆ, ਕੋਈ ਗਰੁੱਪਸ ਜੁਆਇਨ ਕਰਕੇ ਉਹਨਾਂ ਵਿੱਚ ਅਸੀਂ ਅਗਰ ਸ਼ੇਅਰ ਕਰੀਏ ਤੇ ਹਾਰਟ ਦੀ ਬਿਮਾਰੀਆਂ ਘੱਟ ਹੁੰਦੀਆਂ। ਅਸੀਂ ਸਮਝਦੇ ਹਾਂ ਕਿ ਪੈਟਸ ਵੀ ਬੜੇ ਅੱਛੇ ਜੀ, ਡਿਫਰੈਂਟ ਕਿਸਮ ਦੇ ਪੈਟਸ ਹੁੰਦੇ ਨੇ, ਅੱਜਕੱਲ੍ਹ ਪਪੂਲਰ ਵੀ ਹੋ ਰਹੇ, ਤਾਂ ਉਹ ਵੀ ਇੱਕ ਸਟ੍ਰੈਸ ਬਸਟਰਸ ਹੈਗੇ। ਤਾਂ ਕਿਸੇ ਵੀ ਤਰੀਕੇ ਨਾਲ ਸਾਨੂੰ ਸਟ੍ਰੈਸ ਬਸਟਰ ਰੱਖਣੇ ਚਾਹੀਦੇ ਜਿਹੜੇ ਸਾਨੂੰ short term, medium term, long term stress level ਸਾਡਾ ਘੱਟ ਕਰਨ।
ਜੀ ਡਾਕਟਰ ਸਾਹਿਬ, ਅ, ਇੰਨਾ ਵਕਤ ਦੇਣ ਦੇ ਲਈ ਬਹੁਤ ਧੰਨਵਾਦ ਜੀ। ਤਾਂ ਡਾਕਟਰ ਐਚ ਕੇ ਬਾਲੀ ਹੋਰਾਂ ਦੀ ਵਿਸਥਾਰਤ ਮੁਲਾਕਾਤ ਹੈ ਔਰ ਸਾਡਾ ਵੀ ਇਹੀ ਮਕਸਦ ਹੈ ਕਿ ਪ੍ਰੋਟੈਕਟ ਕਿਸ ਤਰ੍ਹਾਂ ਹੋਣਾ, ਪ੍ਰੋਟੈਕਸ਼ਨ ਕਿਸ ਤਰ੍ਹਾਂ, ਬਚਿਆ ਕਿਸ ਤਰ੍ਹਾਂ ਜਾਵੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਨੀਲ, ਮੈਂ ਮਨਪ੍ਰੀਤ ਸਿੰਘ।